ਹਲੇ ਵੀ ਤੁਹਾਡਾ ਮਤਲਬ ਲੱਗਦਾ ਸੁੱਤੇ ਪਏ ਕੋਈ, ਹਲੇ ਜਾਗ ਪਏ ਆ? ਨਹੀਂ ਤਾਂ ਭਗਵੰਤ ਮਾਨ ਪੰਜ ਸਾਲ ਵਾਸਤੇ ਫਿਰ ਤੋਂ ਆਜੂ। ਤੇ ਉਸ ਕਰਕੇ ਸਾਰੇ ਬਾਕੀ ਜਿਹੜੇ ਆਪਣੇ ਬਠਿੰਡਾ ਪਾਰਲੀਮੈਂਟ ਤੇ ਆਪਣਾ ਜਿਹੜਾ ਹੈਗਾ ਫਿਰੋਜ਼ਪੁਰ ਤੇ ਆਪਣੇ ਫਰੀਦਕੋਟ, ਬਾਕੀ ਜਗ੍ਹਾ ਤੇ ਮੁਕਤਸਰ ਜ਼ਿਲ੍ਹੇ ਦੀ ਅਲੱਗ ਹੈ, ਤੇ ਬਾਕੀ ਦਸ ਮੇਨ ਵਰਕਰ ਤੁਹਾਡੇ ਤੁਸੀਂ ਲੈ ਕੇ ਆਉਣਾ, ਬੱਸ 'ਚ ਆਉਣਾ। ਹਲਕੇ ਜਿਹੜਾ ਲੈ ਕੇ ਆਊਗਾ ਉਹ ਵੀ ਬੱਸ 'ਤੇ ਬਹਿ ਕੇ ਆਊਗਾ, ਕਾਰ ਤੇ ਨਹੀਂ ਆਉਣਾ। ਠੀਕ ਹੈ ਜੀ। ਹਲੇ ਵੀ ਤੁਹਾਡਾ ਮਤਲਬ ਲੱਗਦਾ ਸੁੱਤੇ ਪਏ ਕੋਈ, ਹਲੇ ਜਾਗ ਪਏ ਆ? ਨਹੀਂ ਤਾਂ ਭਗਵੰਤ ਮਾਨ ਪੰਜ ਸਾਲ ਵਾਸਤੇ ਫਿਰ ਤੋਂ ਆਜੂ। ਹੈਂ? ਉਹ ਜਿਵੇਂ ਨਾ ਬੱਚਿਆਂ ਨੂੰ ਡਰਾਉਂਦੇ ਹੁੰਦੇ ਆ ਕਿ ਸੌਂ ਨਾ ਤੇ ਨਹੀਂ ਤੇ ਡਾਕੂ ਆਜੂ, ਉਵੇਂ ਉਵੇਂ ਹੁਣ ਤਾਂ ਲੋਕਾਂ ਨੂੰ ਡਰਾਉਣ ਲੱਗ ਗਏ ਜੇ ਭਗਵੰਤ ਮਾਨ ਫਿਰ ਤੋਂ ਆਜੂਗਾ ਜੇ ਤੁਸੀਂ ਨਾ ਜਾਗੇ। ਇੰਨਾ ਦੁਖੀ ਕਰਤਾ ਉਹਨੇ, ਇੰਨਾ ਬੁਰਾ ਹਾਲ ਹੈ ਅੱਜ ਪੰਜਾਬ ਦਾ, ਬੁਰਾ ਹਾਲ। ਮੇਰੇ ਕੋਲੇ ਕੱਲ ਬੀਬੀ ਨੇ, ਬੀਬੀਆਂ ਤਾਂ ਫਿਰ ਤੁਹਾਡੇ ਕਮਾਂਡ ਹੈਗੇ ਬੀਬੀਆਂ ਇੱਕ ਇੱਕ ਸਾਈਡ। ਹੁਣ ਬੀਬੀ ਜੀ ਨੇ ਚੈਲੰਜ ਲਿੱਤਾ ਹੈ, ਕਹਿੰਦਾ ਤੁਸੀਂ ਅੱਧੋ ਅੱਧ ਵੰਡ ਲਓ ਪੰਡਾਲ ਇੱਕ ਪਾਸੇ ਬੀਬੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪਿਛਲੇ ਮਾਘੀ ਦੇ ਮੇਲੇ ਤੇ ਪਿਛਲੇ ਮਾਘੀ ਦੇ ਮੇਲੇ ਤੇ ਬੀਬੀਆਂ ਦਾ ਇਕੱਠ ਇੱਕ ਦਿਨ ਪਹਿਲੇ ਦਾ ਸੀ, ਉਹਦੇ ਬਾਅਦ ਬੰਦਿਆਂ ਨਾਲੋਂ ਜ਼ਿਆਦਾ ਸੀ। ਮੈਂ ਤੁਹਾਨੂੰ ਸਹੀ ਦੱਸਦਾ।
ਵੇਖ ਲਓ ਹੁਣ ਆਪ ਪਹਿਲਾ ਮੇਲਾ ਹੀ ਵੱਜ ਗਿਆ।
ਪ੍ਰਧਾਨ ਜੀ, ਇਦੋਂ ਮੁੜ ਕੇ ਤੁਹਾਨੂੰ ਕਹਿੰਦੇ ਹੋ ਜਾਂ ਮੌਕਾ ਨਹੀਂ ਦਿੰਦੇ ਅਸੀਂ।
ਨਹੀਂ, ਆਪਾਂ ਤਾਂ ਮੈਂ ਤਾਂ ਇਹ ਕਹਿਣਾ ਕਿ ਆਪਾਂ ਇਕੱਠੇ ਹੋਈਏ, ਵਾਪਸ ਪੰਜਾਬ ਦੀ ਸਰਦਾਰੀ ਕਾਇਮ ਕਰੀਏ, ਤਾਂ ਬਚੂਗਾ ਪੰਜਾਬ। ਤੇ akali dal ਤੁਹਾਡੀ ਮਾਂ ਪਾਰਟੀ ਆ, ਕਿਸੇ ਦੀ ਨਹੀਂ, ਤੁਹਾਡੀ ਆਪਣੀ ਹੈ, ਬਜ਼ੁਰਗਾਂ ਦੀ ਤੁਹਾਡੀ ਹੈ। ਤੇ ਕਿਸੇ ਦੀ ਗੱਲ 'ਚ ਨਹੀਂ ਆਉਣਾ। ਹੁਣ ਬਹੁਤ ਕੁਝ ਹੋ ਗਿਆ, ਬਹੁਤ ਦਸ ਸਾਲ ਖਰਾਬ ਕਰ ਲਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।